ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਿੰਟੂ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਸੂਈਆਂ ਸਵਾਈਆਂ ਮੱਝਾਂ ਤੇ ਇੱਕ ਆ ਸੂਈ ਸਵਾਈ ਗਾਂ ਤੁਹਾਨੂੰ ਦਿਖਾਉਣੀ ਆ। ਦੋਵਾਂ ਮੱਝਾਂ ਦੇ ਮਗਰ ਹੀ ਕੱਟੀਆਂ ਵਾਂ। ਇਹ ਆ ਵੀ ਚਲੋ ਸਾਰੀਆਂ ਸੂਈਆਂ ਵਾਂ। ਸੂਈਆਂ ਦੇ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੋਂ ਪਸ਼ੂ ਲੈ ਜਾਓ। ਆਪਣੀ ਸਮਝ ਨਾਲ ਤੇ ਮਰਜ਼ੀ ਨਾਲ ਹੀ ਪਸ਼ੂ ਖਰੀਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਵਾਹਿਗੁਰੂ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਵੀਰ ਜੀ ਮਿੰਟੂ ਸਿੰਘ ਜੋ। ਪਿੰਡ ਸਰਾਇਆ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
98147 ਤੇ 99325।
ਠੀਕ ਹੈ।
ਹਾਂਜੀ।
ਅੱਜ ਹੌਲੇ ਹੀ ਆ ਭਾ ਫਿਰ।
ਹਾਂਜੀ ਹਾਂਜੀ, ਭਾਅ ਆਪਣੇ ਹੌਲੇ ਹੁੰਦੇ, ਤੁਹਾਨੂੰ ਪਤਾ।
ਠੀਕ ਹੈ, ਕੋਈ ਨਹੀਂ।
ਮਾਰਕੀਟ ਤੋਂ ਸਸਤੇ ਹੁੰਦਾ ਕੰਮ। ਹਾਂਜੀ।
ਜੇ ਕਿਤੇ ਲੱਗੂਗਾ ਉਨੀ ਇੱਕੀ ਤੇ ਉਹ ਕਰਾ ਦਾਂਗੇ ਸੈੱਟ ਫਿਰ।
ਉਹ ਠੀਕ ਹੈ ਜੀ।
ਠੀਕ ਹੈ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਝੋਟੀ ਤੋਂ ਕਰ ਲਈਏ।
ਹਾਂਜੀ, ਇੱਥੋਂ ਕਰ ਲਓ, ਕੋਈ ਨਹੀਂ।
ਕਿੰਨਵਾਂ ਸੂਆ ਸੂਈ ਜੇ?
ਸੂਆ ਪਹਿਲਾ ਜੋ ਵੀਰ ਜੀ, ਛਿੱਗੀ ਅਜੇ ਕੰਨੀਆਂ ਬਰਾਬਰ ਨਹੀਂ ਹੋਈਆਂ ਬਾਹਰ ਵਾਲੀਆਂ।
ਅੱਛਾ।
ਜਵਾਨ ਹੋ ਚੱਲੀ ਉਹ ਤਾਂ।
ਤੇ ਦੁੱਧ?
ਦੁੱਧ ਅਸੀਂ ਸਵੇਰੇ ਪਾਸ ਕਰਕੇ ਲੈ ਕੇ ਆਏ ਆ, 8 ਕਿਲੋ ਦੇ ਲਾਗੇ ਦੁੱਧ ਆ। ਹਾਂਜੀ ਹਾਂਜੀ, 7 ਕਿਲੋ ਨਾਲ ਮੇਰਾ ਭਰਾ ਕੋਈ ਵੀ ਖੜੇ।
ਅੱਛਾ, 8 ਕਿਲੋ ਹੈਗਾ ਦੁੱਧ। ਤੇ ਮਗਰ ਇਹਦੇ ਕੱਟੀ ਹੈ ਨਾ?
ਉਹ ਨਵੇਂ ਥਾਂ ਸਾਡੇ ਕੋਲ ਵੀ ਆਈ ਗਾੜੀ ਵੀ ਨਵੇਂ ਥਾਂ ਚੱਲ ਜਾਣੀ।
ਹਾਂਜੀ ਹਾਂਜੀ।
ਆ ਦਿਹਾੜੀ ਡੰਗਰ ਪਾਈ ਇੱਧਰ ਉੱਧਰ ਕਰ ਜਾਂਦਾ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ, ਮਗਰ ਇਹਦੇ ਕੱਟੀ ਜੋ ਵੀਰ ਜੀ।
ਆਹ ਕੱਟੀ ਹੈ ਇਹਦੇ ਮਗਰ।
ਹਾਂਜੀ, ਸੂਈ ਹਫਤੇ 10 ਦਿਨਾਂ ਦੀ ਪਤਾ ਨਹੀਂ।
ਤੇ ਉਹ ਤਰ੍ਹਾਂ ਦੁੱਧ ਕਿੰਨਾ ਕਰੀ ਜਾਊਗੀ ਇਹ?
ਦੁੱਧ ਹੁਣ ਪਿੱਛੇ ਸਾਂਭੀ ਨਹੀਂ ਕਿਸੇ ਨੇ, ਜੇ ਕੋਈ ਸਾਂਭ ਵਾਲਾ ਵੀਰ ਲੈ ਜਾਏ ਤੇ ਚਲੋ 9-10 ਕਿਲੋ ਚਵਾਈ ਜਾਏਗੀ।
ਠੀਕ ਹੈ।
ਹਾਂਜੀ, ਬਾਕੀ ਕੱਟੀ ਬੜੀ ਚੰਗੀ ਹੈ।
ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਪੱਖੋਂ ਚੰਗੀ ਆ,
ਖੁੱਡਾ ਵੇਖੋ ਕਿੰਨੀ ਕਿੰਨੀ ਦੂਰ ਲੱਗਾ ਝੋਟੀ ਨੂੰ।
ਤੇ ਇਹ ਆ ਵੀ ਸਰੀਰੋਂ ਥੋੜੀ ਕਕਾਰੀ ਆ। ਕੋਈ ਸਾਂਭਣ ਵਾਲਾ ਕੋਈ ਵੀਰ ਲੈ ਜਾਊਗਾ, ਇਹਨੇ ਰਾਜੀ ਵੀ ਹੋ ਜਾਣਾ ਵਾ। ਨਵੀਂ ਝੋਟੀ ਆ ਤੇ ਦੁੱਧਾਂ ਵੀ ਵੱਧ ਜਾਣਾ ਹੈ।
ਉਹ ਸਟਾਲਾ ਸ਼ਟੂਲਾ ਹੋ ਗਿਆ ਬਥੇਰਾ ਹੁਣ। ਥਣ ਬੜਾ ਚੰਗਾ ਲੱਗਾ ਝੋਟੀ ਨੂੰ।
ਤੇ ਆਹ ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਲੱਗੇ।
ਵਿਰਲ ਤੇ ਬੜਾ ਥਣ ਲੱਗਾ ਜੀ।
ਕਿੰਨਾ ਫਿਰ ਇਹਦਾ ਮੁੱਲ ਜਾਇਜ਼ ਆ?
ਮੁੱਲ ਵੇਖ ਲਓ, ਮੈਂ ਤਾਂ ਦੇ ਦਈਏ 65,000 ਦੀ ਝੋਟੀ।
ਕਰ ਦੋ ਕੋਈ ਮਾਣ ਤਾਨ ਹੋਰ।
ਝੋਟੀ ਚੰਗੀ ਬੜੀ ਜੋ।
ਨਹੀਂ, ਝੋਟੀ ਦੇ ਚਲੋ ਠੀਕ ਆ।
ਥਣ ਥੁਣ ਬੜਾ ਲੱਗਾ ਚੰਗਾ, ਚੁਆਈ ਬੜੀ ਚੰਗੀ ਹੈ।
ਕਿੰਨੇ ਦੀ ਦੇਣੀ ਜੱਸ?
ਸਿਰ ਮੂੰਹ ਦੀ ਬੜੀ ਸੋਹਣੀ ਹੈ।
ਕਰ ਦੋ ਜੱਸ ਨੂੰ ਆਪ ਹੀ।
ਵੇਖ ਲਓ, ਮੈਂ ਤਾਂ ਨਾ ਠੀਕ ਹੈ।
ਕਿੰਨੇ ਦੀ?
65 ਦੀ ਹੈ।
ਨਹੀਂ, 65 ਚ ਛੋਟ ਕਿੰਨੀ ਕਰਨੀ ਆ?
ਚੱਲ 2000 ਛੱਡ ਦਿੰਦੇ, 63 ਦੀ ਜਾਨ ਦਾ।
ਦੋ ਨਾ ਛੱਡੀਏ ਫਿਰ।
ਝੋਟੀ ਬੜੀ ਚੰਗੀ ਜਾ।
ਇੱਕੋ ਗੱਲ ਕਰ ਦਈਏ ਫਿਰ।
ਨਹੀਂ ਠੀਕ ਜੋ, ਮੈਂ ਨਾ ਮਿਲਦਾ ਨਹੀਂ ਤੇ ਬਾਹਰੋਂ ਬਾਹਰ ਝੋਟੀ ਵੇਖੋ, ਨਵਾਂ ਨਵਾਂ ਡੰਗਰ ਆ, ਤੁਹਾਨੂੰ ਪਤਾ।
ਨਹੀਂ, ਦੋ ਨਹੀਂ ਛਡਾਉਣਾ, ਦੋ ਨਹੀਂ ਛਡਾਉਣਾ, 1000 ਹੀ ਛਡਾਉਣਾ ਬਸ।
ਹਜ਼ਾਰ ਛਡਾਉਣਾ ਪਰ 60 ਚੋਂ।
ਨਹੀਂ, 60 ਚਲੋ ਛੱਡੋ ਫਿਰ।
ਨਹੀਂ ਨਹੀਂ, ਜਾਣ ਦੀ ਕੁਛ ਨਹੀਂ ਹੁੰਦਾ।
ਨਹੀਂ, ਚਲੋ 62 ਦੀ ਕਰ ਦਿੰਦੇ, ਮੰਨੋ ਗੱਲ। ਨਹੀਂ, ਝੋਟੀ ਵੇਖੋ ਸਹੀ ਕਿੰਨੀ ਚੰਗੀ ਆ, ਉਹ ਮਿਲਦੀਆਂ ਨਹੀਂ ਬਾਹਰੋਂ ਮਹਾਰਾਜ, ਉਹ ਹੁਣ ਨਹੀਂ ਮਿਲਦੀਆਂ, ਪਹਿਲਾਂ ਚਲੋ ਮਿਲ ਮੁਲ ਜਾਂਦਾ ਮਾਲ, ਬੜਾ ਕੰਮ ਤੇਜ਼ ਜੋ।
ਨਹੀਂ, ਜਾਣ ਦੋ ਅੱਜ ਕੋ। ਅੱਗੇ ਕਿੰਨੇ ਦਿਨ ਪਾ ਦੇ ਤੁਸੀਂ ਅੱਜ? ਚਲੋ ਕੋਈ ਗੱਲ ਨਹੀਂ, ਅਗਲੀ ਵਾਰੀ ਮੁੱਲ ਵੱਧ ਕਰ ਲਿਓ।
ਝੋਟੀ ਵੇਖੋ ਕਿੱਦਾਂ ਦੀ ਆ, ਵੇਖੋ ਝੋਟੀ, ਉਹ ਤੁਸੀਂ ਹਰ ਵਾਰੀ ਆ ਦਿੰਦੇ ਤੇ।
ਠੀਕ ਆ, ਕੋਈ ਨਹੀਂ, ਜਾਣ ਦੋ ਹਜ਼ਾਰ ਘੱਟ 60 ਦੀ।
ਝੋਟੀ ਵੇਖੋ ਸਹੀ ਕਿੰਨੀ, ਉਨੀ ਗਾਂ ਨੂੰ ਉਨੀ ਪਛਾਣ ਵਾਲੀ ਕੀ ਕਰਨ ਦੇ।
ਨਹੀਂ ਚਲੋ ਕੱਦ ਕਾਠ ਚਲੋ ਚੰਗਾ ਆ,
ਹਾਂ,
ਅਗਲੀ ਵਾਰੀ ਫੇਰ ਕਰ ਲਿਓ ਕਿਸੇ ਤੋਂ। ਅੱਜ ਜਾਣ ਦੋ ਹਜ਼ਾਰ ਘੱਟ 60 ਦੀ।
ਚਲੋ ਠੀਕ ਜੇ, ਕੋਈ ਨਹੀਂ।
ਠੀਕ ਹੈ, ਕਹਿੰਦੇ ਦੇ ਦਿਆਂਗੇ। ਤੇ ਹੁਣ ਇੱਕ ਹੋਰ ਇਹਦੇ ਮਗਰ ਵੀ ਕੱਟੀ ਆ।
ਇਹਦੇ ਮਗਰ ਵੀ ਕੱਟੀ ਜੋ, ਇਹਦਾ ਆ ਜੋ ਬੱਚਾ।
ਆਹ ਬੱਚਾ ਕੋਈ ਆਪਣੀ ਸਮਝ ਨਾਲ ਲਾ ਲੇ ਕਿੰਨੇ ਕੁ ਚਿਰ ਦਾ।
ਹਾਂਜੀ ਹਾਂਜੀ, ਕੋਈ ਢਾਈਆਂ ਕੁ ਮਹੀਨਿਆਂ ਦੀ, ਦੋ ਢਾਈਆਂ ਦੀ ਸੂਈ ਹੈ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਦੁੱਧ 8 ਕਿਲੋ ਆ, 7 ਕਿਲੋ ਨਾ ਮੇਰਾ ਭਰਾ ਕੋਈ ਵੀ ਲੈ ਜੇ, ਕੋਈ ਚੱਕਰ ਨਹੀਂ।
ਅੱਛਾ, ਤੋਰੋ ਫਿਰ ਇੱਕ ਵਾਰੀ ਨਾ। 7-8 ਦੇ ਲਾਗੇ ਬੰਨੇ ਕਹਿੰਦੇ ਕਿ ਇਹਦੇ ਕੋਲ ਵੀ ਹੈਗਾ ਹੈ।
ਇਹ ਰਾਤੀ ਆਈ ਹੈ ਝੋਟੀ, ਉਹ ਸਵੇਰੇ ਲੈ ਕੇ ਆਏ ਆ। ਮਾਲ ਲੱਭਦਾ ਹੀ ਬਹੁਤ ਘੱਟ ਆ ਤੇ।
ਹਾਂਜੀ
ਹਾਂ, ਉਧਰ ਵੀ ਤੁਹਾਨੂੰ ਫੋਨ ਕੀਤਾ, ਉਹ ਇੱਕ ਦੋ ਲੱਭਦੀਆਂ, ਉਹ ਨਾਲ ਦੇ ਨਾਲ ਹੀ ਵਿਕਦੀਆਂ ਜਾਂਦੀਆਂ ਨੇ।
ਹਾਂਜੀ, ਠੀਕ ਆ।
ਹਾਂਜੀ, ਆ ਵੀ ਹੁਣ ਕੱਲ ਵੀ ਬੜੇ ਫੋਨ ਡਏ ਕਰਨ, ਯਾਰ ਤੁਸੀਂ ਵੀਡੀਓ ਨੀ ਵੀਰ ਜੀ ਪਾਉਣ ਡਏ, ਤੇ ਵਾਹ ਫਿਰ ਮੈਨੂੰ ਮਿਲ ਗਈਆਂ ਦੋ, ਮੈਂ ਕਿਹਾ ਚਲੋ ਪਾ ਦਿੰਦੇ।
ਹੁਣ ਇਹ ਆ। ਹਾਂਜੀ ਹਾਂਜੀ, ਠੀਕ ਆ।
ਹਾਂਜੀ,
ਤੇ ਇਹਦਾ ਮੁੱਲ ਫਿਰ
ਮੁੱਲ ਵੇਖ ਲਓ, ਮੈਂ ਤਾਂ ਦੇ ਦਈਏ 55 ਦੀ। ਝੋਟੀ ਬੜੀ ਚੰਗੀ ਆ।
ਕਰ ਦਿਓ ਕੋਈ ਮਾਨਤਾਨ ਥੋੜਾ ਬਹੁਤਾ ਹੋਰ,
ਨਹੀਂ ਹੈ, ਬੜੀ ਚੰਗੀ ਝੋਟੀ, ਥੱਲੇ ਵੇਖੋ ਕਿੰਨਾ ਮਾਈ, ਪੂਰੀ ਟੌਪ ਕਲਾਸ ਝੋਟੀ।
ਕੋਈ ਛੋਟ ਛਾੜ ਕਰ ਦਿਓ ਥੋੜੀ ਬਹੁਤੀ।
ਇਹਦੇ ਨਾਲ ਇੱਕ ਮਗਰਲੇ ਥਣ ਨੂੰ ਨਾ ਪਰਲੇ ਨੂੰ ਸਰੂ ਲੱਗਾ ਮਾੜਾ, ਜਿੱਦਾਂ ਥਣ ਨੂੰ ਮਾੜਾ ਜਿਹਾ ਲੱਗਾ ਨਹੀਂ ਹੁੰਦਾ, ਵਗਦਾ ਨਹੀਂ ਉਦਾਂ, ਜੇ ਉਹਨੂੰ ਦੱਬਾਂਗੇ ਫੇਰ ਹੀ ਵਗਣਾ, ਹੱਥ ਹੁੱਥ ਨਹੀਂ ਭਜਦਾ।
ਹਾਂਜੀ, ਅੱਛਾ, ਠੀਕ ਹੈ, ਦਿਖਾ ਦਈਏ ਇੱਕ ਵਾਰੀ।
ਹਾਂ, ਬਿਲਕੁਲ ਓਕੇ ਚਵਾਈ ਦੀ। ਹਾਂਜੀ, ਦਿਖਾ ਦਿਓ ਮਾੜਾ ਜਿਹਾ, ਕੋਈ ਨਹੀਂ।
ਕਿਹੜੇ ਪਾਸੇ? ਦੂਸਰੇ ਉਹ ਦੇਖ ਸਕਦੇ ਜੋ ਥੋੜਾ ਜਿਹਾ ਜਿਹੜਾ ਹੈਗਾ ਜੀ।
ਇਹ ਪਰਲੇ ਕਬਹਿਣੀ ਵਾਲੇ ਥਣ ਨੂੰ ਜੋ ਉਹ ਜਿਹੜਾ ਨਾਲ ਹੀ ਲੱਗਾ ਨਹੀਂ ਹੁੰਦਾ ਮਾੜਾ ਛੇਕ ਜਿਹਾ, ਉਹ ਮਾੜਾ ਜਿਹਾ ਵਾ, ਬਾਕੀ ਜੇ ਉਹਨੂੰ ਛੇੜਾਂਗੇ ਫੇਰ ਹੀ, ਨਹੀਂ ਤਾਂ ਹਾਂ ਨਹੀਂ ਭਿੱਜਦਾ, ਨਹੀਂ ਹੱਥ ਨਹੀਂ ਭਿੱਜਦਾ ਤੇ।
ਹਾਂਜੀ ਹਾਂਜੀ, ਮਤਲਬ ਇੱਕ ਦੋ ਬੂੰਦਾਂ ਜਿਹੀਆਂ ਆਉਗੀਆਂ ਕਿ। ਅੱਛਾ, ਤੇ ਇਹ ਕਰ ਦੋ ਜੱਸ ਨੂੰ।
ਹਾਂ, ਕੋਈ ਚੱਕਰ ਨਹੀਂ। ਮੈਂ ਤਾਂ ਨਾ ਠੀਕ ਜੋ।
ਕਿੰਨੇ ਦੀ?
55,000 ਦੀ।
ਕੋਈ ਕਰ ਦੋ ਕੋਈ 4-5 ਹਜ਼ਾਰ ਛੋਟ।
ਨਹੀਂ, 4-4 5-5 ਹਜ਼ਾਰ ਨਾ ਕਰਾਇਆ ਕਰੋ, ਚੱਲ 2000 ਛੱਡ ਦਿੰਦੇ ਆ।
ਦੋ ਨਾ ਛੱਡੀਏ ਫਿਰ, ਪੂਰੇ 50 ਦੀ।
ਉਹ ਨਹੀਂ, ਠੀਕ ਜੋ। ਉਹ ਨਹੀਂ, ਜ਼ਿਆਦਾ ਨਾ ਫਿਰ ਤੁਸੀਂ ਬਚਦਾ ਕੱਖ ਨਹੀਂ ਹੈ, ਤੁਹਾਨੂੰ ਪਤਾ ਤੇ।
ਜ਼ਿਆਦਾ ਨਹੀਂ ਆ, ਕੋਈ ਨਹੀਂ, ਥੋੜਾ ਥੋੜਾ ਬਚਾ ਲਿਓ।
ਉਹ ਨਹੀਂ, ਉਹ ਫਿਰ ਠੀਕ ਹੈ, ਮੈਂ ਨਾ 53 ਦੀ ਜਾਨ ਮੰਨੋ ਗੱਲ ਮੇਰੀ ਵੀ ਨਾ।
ਪੂਰੇ 50 ਜਾਣ ਦੋ ਪੂਰੇ। ਨਹੀਂ ਨਹੀਂ, ਪੂਰੇ ਪੂਰੇ 50 ਦੀ, ਪੂਰੇ 50 ਦੀ।
ਹਾਂ, ਮਾਲ ਮਿਲਦਾ ਨਹੀਂ ਜੋ। ਚਲੋ ਠੀਕ ਜੀ, ਕੋਈ ਗੱਲ ਨਹੀਂ।
ਤੇ ਆ ਜਿਹੜੀ ਆ ਗਈ ਆਪਣੇ ਕੋਲ ਵੈੜ ਆ ਗਈ ਤਾਜੀ ਸੂਈ ਜਾਪਦੀ ਤੇ।
ਹਾਂਜੀ ਹਾਂਜੀ, ਇਹ ਪਰਸੋਂ ਸੂਈ ਜੋ, ਇਹਦੇ ਕੋਲ ਬੋਲੀ ਆ 10-11 ਕਿਲੋ।
ਠੀਕ ਆ, ਕੱਦ ਕਾਠ ਪੱਖੋਂ ਚੰਗੀ ਆ।
ਹਾਂਜੀ ਹਾਂਜੀ ਹਾਂਜੀ, ਇਹ ਚੌਗੀ ਆ, ਇਹ ਛਿੱਗੀ ਹੋਣ ਡਈ ਆ।
ਅੱਛਾ, ਚੋਗੀ ਤੋਂ ਛਿੱਗੀ ਹੁੰਦੀ ਆ।
ਹਾਂਜੀ ਹਾਂਜੀ, ਹਾਂ ਹੁਣ ਤੇ ਬੋਲੀ ਮੇਰੇ ਕੋਲ ਹਿਸਾਬ ਨਾਲ ਹੋਣੀ 11-12 ਕਿਲੋ।
ਕਿੰਨਾ ਕੁ ਦੁੱਧ ਕਰੀ ਜਾਊਗੀ? ਅੱਛਾ,
ਹਾਂ, 10 ਮੰਨ ਕੇ ਮੇਰਾ ਵੀਰ ਜਿਹੜਾ ਮਰਜ਼ੀ ਲੈ ਜਾਏ, ਕੋਈ ਗੱਲ ਨਹੀਂ।
ਠੀਕ ਆ।
ਹਾਂਜੀ,
ਤੇ ਕਿੰਨਾ ਕਰੀ ਜਾਊਗੀ ਇਹ?
14-15 ਦਾ ਚੱਲ ਜਾਣਾ ਆਰਾਮ ਨਾਲ ਨੇ।
ਤੇ ਉਸ ਤਰ੍ਹਾਂ ਚੋਣ ਚੋਣ ਚੁੱਕ ਕੇ ਜੇ?
ਚੋਣ ਚਾਣ ਠੀਕ ਹੈ, ਜੇ ਪਹਿਲਣ ਕਰਕੇ ਮਾੜਾ ਜਿਹਾ ਕਿਸੇ ਵੇਲੇ ਹਿਲ ਜਾਂਦੀ, ਔਲ ਮਾੜੀ ਜੀ ਕਰਦੀ।
ਅੱਛਾ, ਉਹ ਕਹਿੰਦੇ ਥੋੜੀ ਬਹੁਤੀ ਕਰਦੀ ਹੈ।
ਹਾਂ, ਬਾਕੀ ਕੋਈ ਗੱਲ ਨਹੀਂ, ਉਹ ਜੇ ਵੀ ਦੁੱਧ ਡੋਲਣ ਵਾਲਾ ਨਹੀਂ ਕੰਮ ਹੈਗਾ ਵੀ ਉਧਰ ਨੂੰ ਭੱਜੋ ਇੱਧਰ ਨੂੰ, ਉਹ ਜਿਹਾ ਨਹੀਂ ਕੋਈ ਚੱਕਰ।
ਅੱਛਾ, ਠੀਕ। ਇਹ ਆ ਵੀ ਕੋਈ ਹਫਤੇ ਦੇ ਵਿੱਚ ਵਿੱਚ ਐ ਪੂਰੀ ਸੈੱਟ ਹੋ ਜਾਊਗੀ ਗੀ।
ਮਾੜਾ ਜਿਹਾ ਕਿਸੇ ਵੇਲੇ ਕਰਦੇ ਆਪੇ ਸੈੱਟ ਹੋ ਜਾਣਾ ਨੇ। ਕੋਈ ਜਾਤ ਬੜੀ ਵੇਖੋ ਤੁਸੀਂ ਤੇ ਪਿੱਛੇ ਸਾਂਭੀ ਨਹੀਂ ਕਿਸੇ ਨੇ ਤੇ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਚੰਗਾ ਵਾ ਇਹਦਾ,
ਹਾਂਜੀ ਹਾਂਜੀ,
ਤਾਜ਼ਾ ਹੀ ਆ ਬੱਚਾ ਜਿਹੜਾ ਕੂਲਾ ਹੀ ਆ। ਤੇ ਜੇ ਪਹਿਲਾ ਸੂਆ ਇਹ ਸੂਈ ਆ ਤੇ ਕਈ ਵਾਰੀ ਫਿਰ ਪਹਿਲਾਂ ਥੋੜਾ ਬਹੁਤਾ ਕਰਦੀਆਂ ਇੱਧਰ ਉੱਧਰ। ਬਾਕੀ ਥੱਲੇ ਥਣ ਹਵਾਨੇ ਦੀ ਚੰਗੀ।
ਚੁਆਈ ਬੜੀ ਚੰਗੀ ਲੱਗੀ,
ਥਾਣੇ ਦੇ ਉਤਰਾਂ ਆਪਾਂ ਲਾਗੇ ਤੋਂ ਦੇਖ ਸਕਦੇ, ਥਣ ਪ੍ਰੋਪਰ ਹੱਥ ਚ ਆਉਣ ਵਾਲਾ ਵਾ, ਸਾਈਜ਼ ਥਣਾਂ ਦਾ ਚੰਗਾ।
ਚੁਆਈ ਬੜੀ ਚੰਗੀ ਹੈ, ਰੱਬ ਰੋਗ ਦੀ ਧਾਰ।
ਤੇ ਇਹ ਕਿੰਨੇ ਦੀ ਕਰਨੀ ਫਿਰ?
ਵੇਖ ਲਓ ਦੇ ਦੀ 40 ਦੀ ਵੱਛੀ ਚ ਬੜੀ ਚੰਗੀ ਹੈ,
ਚਲੋ ਹੈਡ ਤੇ ਕੱਦ ਕਾਠ ਵਾਲੀ ਆ ਤਾਂ ਨਾ।
ਵੈੜ ਬੜੀ ਚੰਗੀ। ਹਾਂਜੀ, ਦੁੱਧ 14-15 ਕਿਲੋ ਆਰਾਮ ਨਾਲ ਦੇਈ ਜਾਣਾ ਵੱਛੀ ਨੇ।
ਆਪ ਹੀ ਕਰ ਦੋ ਜੱਸ ਨੂੰ,
ਮੈਂ ਤਾਂ ਠੀਕ ਆ, ਮਿਲਦਾ ਨਹੀਂ ਮਾਰੋ ਮਾਲ।
ਜੱਸ ਨੂੰ ਕਰ ਦੋ ਆਪ ਹੀ।
ਤੇ ਛਡਾ ਲਓ ਫਿਰ 2038 ਦੀ ਦੇ ਦਾਂਗੇ। ਵੱਛੀ ਦੀ ਸਫਾਈ ਸਫਾਈ ਵੇਖੋ ਕਿੰਨੀ ਹੈ।
ਕਿੰਨੇ ਚੋਂ ਛਡਾਈਏ? 2000? 2000 ਕਿੰਨੇ ਚੋਂ ਛਡਾ ਦਈਏ?
40 ਉਹ ਛੱਡ ਦਈਏ, 2038 ਦੀ ਕਰ।
40 ਚੋਂ ਨਾ ਛੱਡੋ ਫਿਰ 2000, 37 ਚੋਂ ਛੱਡੋ 2000,
ਹਾਂ ਨਹੀਂ
ਪੂਰੇ 35 ਦੀ।
ਚੱਲ 37 ਦੀ ਕਰ ਦੋ।
35 ਦੀ ਜਾਣ ਦੋ ਫਿਰ, ਕੁਛ ਨਹੀਂ ਹੁੰਦਾ।
ਨਹੀਂ ਮਿਲਦੀਆਂ ਨਹੀਂ ਜੇ ਹੁਣ ਤੁਹਾਨੂੰ ਪਤਾ ਡੰਗਰ ਬਾਹਰ ਬੜਾ ਤੇਜ਼ ਕੰਮ ਹੋਇਆ।
ਇਹ ਤੇ ਚਲੋ ਸਾਰੇ ਵੀਰ ਹੀ ਦਏ ਕਹਿਣ ਵੀ ਹੁਣ ਥੋੜਾ ਜਿਹਾ ਮਾਲ ਘੱਟ ਲੱਭਣ ਦੇ।
ਹਾਂ ਸਾਰੇ ਮਾਲ ਮਿਲਦਾ ਨਹੀਂ, ਇੱਕ ਦੋ ਲੱਭਦੀਆਂ ਤੋਂ ਪਹਿਲਾਂ ਹੀ ਗਾਹਕ ਤਿਆਰ ਹੁੰਦਾ ਤੇ।
ਹਾਂਜੀ ਹਾਂਜੀ
ਹਾਂ, ਉਦੋਂ ਤੁਹਾਨੂੰ ਫੋਨ ਕੀਤਾ, ਉਦੋਂ ਤਿੰਨ ਕੁ ਹੋਈਆਂ ਇਕੱਠੀਆਂ। ਉਹ ਇੱਕ ਵੀਰ ਆਇਆ ਵਪਾਰੀ, ਦੋ ਤੇ ਉਹਨੇ ਲੈ ਲਈਆਂ, ਇੱਕ ਇੱਥੋਂ ਘਰੇਲੂ ਬੰਦਾ ਲੈ ਗਿਆ।
ਹਾਂਜੀ,
ਫੇਰ ਤੁਹਾਨੂੰ ਮਨਾ ਕੀਤਾ ਵੀ ਹੁਣ ਨਾ ਆਇਓ।
ਠੀਕ ਆ, ਠੀਕ ਆ।
ਹਾਂ
ਤੇ ਉਹੀ ਜੁਰਮਾਨਾ ਪਾਉਂਦੇ ਤੁਹਾਨੂੰ ਅੱਜ, ਜਾਣ ਤੋਂ ਪੂਰੇ 35 ਦੀ।
ਚਲੋ ਠੀਕ ਹੈ, ਚਲੋ ਪਾ ਦਿਓ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ। ਚਲੋ ਬਾਕੀ ਇਹ ਆ ਵੀ ਤਸੱਲੀ ਕੋਈ ਤੁਹਾਡੇ ਘਰੋਂ ਕਰਕੇ ਖੜੇ ਹਨਾ।
ਬਾਕੀ ਹਾਂਜੀ, ਬਾਕੀ ਇੱਥੇ ਸੂਈਆਂ ਨੇ ਚੋ ਚਵਾ ਕੇ ਮੇਰਾ ਵੀਰ ਕੋਈ ਵੀ ਖੜੇ। ਹਾਂ, ਜੇ ਕੋਈ ਦੂਰੋਂ ਆਉਂਦਾ ਆਪਣੇ ਕੋਲ ਰਹਿਣ ਸਹਿਣ ਦਾ ਪ੍ਰਬੰਧ ਪੂਰਾ ਵਾ, ਕੋਈ ਚੱਕਰ ਨਹੀਂ, ਪ੍ਰਸ਼ਾਦਾ ਪਾਣੀ ਮਿਲੂ ਜਿੱਦਾਂ ਦਾ ਹੀ ਖਾਂਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਇੱਥੋਂ ਹੀ ਤਸੱਲੀ ਕਰਕੇ ਵੇਚ ਚਾਖ ਕੇ ਪਸ਼ੂ ਖਰੀਦੋ ਜੀ।
ਹਾਂਜੀ।